ਦਰਬਾਰ ਸਾਹਿਬ ਦੇ ਨੇੜੇ ਹੋਟਲ ਤੇ ਚੱਲੀਆਂ ਤਾੜ-ਤਾੜ ਗੋਲੀਆਂ।
ਤੇ ਆਪਾਂ ਰੋਟੀ ਲੈ ਕੇ ਉੱਪਰ ਹੀ ਚੜੇ ਆ ਤੇ ਨਾਲ ਦੀ ਨਾਲ ਜਿਹੜਾ ਰਿਸੈਪਸ਼ਨ ਤੇ ਮੁੰਡਾ ਨਾ, ਉਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਮੌਕੇ ਤੇ ਮਚ ਗਈ ਹਫੜਾ ਦਫੜੀ।
ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ, ਮੁੜ ਕੇ ਉਹ ਤੋੜ ਭੰਨ ਕੀਤੀ।
ਥੋੜੇ ਸਮੇਂ ਪਹਿਲਾਂ ਸ਼ੁਰੂ ਹੋਏ ਹੋਟਲ ਤੇ ਹਮਲਾਵਰਾਂ ਵੱਲੋਂ ਕੀਤਾ ਗਿਆ ਹਮਲਾ।
ਆਂਦੇ ਰਾਤ ਨੂੰ ਹੀ ਆ, ਰਾਤ ਨੂੰ ਹੀ ਕਰਦੇ, ਦਿਨੇ ਦਿਨੇ ਕੋਈ ਨਹੀਂ ਹੁੰਦਾ, ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ।
ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਰਿਸੈਪਸ਼ਨ ਤੇ ਖੜੇ ਨੌਜਵਾਨ ਤੇ ਕੀਤਾ ਹਮਲਾ।
ਭਾਜੀ ਪਤਾ ਨਹੀਂ ਕੌਣ ਏਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਨੌਜਵਾਨ ਹੋਇਆ ਗੰਭੀਰ ਜ਼ਖਮੀ, ਹਸਪਤਾਲ 'ਚ ਕਰਵਾਇਆ ਗਿਆ ਦਾਖਲ।
ਕਹਿੰਦੇ ਹੋਟਲ ਨਹੀਂ ਚਲਾਉਣ ਦੇਣਾ, ਕਹਿੰਦੇ ਫ੍ਰੀ ਰੂਮ ਮੰਗਦੇ ਆ। ਹੁਣ ਤੁਹਾਨੂੰ ਪਤਾ ਕੰਮ ਕਰ, ਫ੍ਰੀ ਰੂਮ ਕਿੱਥੋਂ ਦੇ ਦਈਏ?
ਵਾਰਦਾਤ ਦੀ ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਦਰਬਾਰ ਸਾਹਿਬ ਦੇ ਨੇੜੇ ਇੱਕ ਵੱਡੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਹੋਟਲ ਦੇ ਵਿੱਚ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ, ਹੋਟਲ ਦੀ ਭੰਨ ਤੋੜ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਲਵਪ੍ਰੀਤ ਨਾਮਕ ਨੌਜਵਾਨ ਨੇ ਹੋਟਲ ਨੂੰ ਕਿਰਾਏ ਤੇ ਲਿਆ ਸੀ। ਹੋਟਲ ਨੂੰ ਸ਼ੁਰੂ ਹੋਏ ਥੋੜਾ ਹੀ ਸਮਾਂ ਹੋਇਆ ਸੀ ਕਿ ਰਾਤ ਦੇ ਵੇਲੇ ਕੁਝ ਨੌਜਵਾਨਾਂ ਦੇ ਵੱਲੋਂ ਹੋਟਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ। ਉੱਥੇ ਹੀ ਦੂਜੇ ਪਾਸੇ ਹੋਟਲ ਦੇ ਮਾਲਕ ਲਵਪ੍ਰੀਤ ਨੇ ਦੱਸਿਆ ਕਿ ਰਾਤ ਦੇ ਵੇਲੇ ਕੁਝ ਅਣਪਛਾਤੇ ਨੌਜਵਾਨਾਂ ਨੇ ਹੋਟਲ ਦੇ ਵਿੱਚ ਦਾਖਲ ਹੋ ਕੇ ਬਿਨਾਂ ਕੁਝ ਪੁੱਛੇ ਰਿਸੈਪਸ਼ਨ ਤੇ ਖੜੇ ਇੱਕ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਇਸ ਤੋਂ ਬਾਅਦ ਉਹਨਾਂ ਨੇ ਇੱਕ ਗੋਲੀ ਵੀ ਚਲਾਈ, ਜੋ ਜਾ ਕੇ ਸਿੱਧਾ ਹੋਟਲ ਦੇ ਸ਼ੀਸ਼ੇ ਦੇ ਵਿੱਚ ਵੱਜੀ ਅਤੇ ਹੋਟਲ ਦੇ ਵਿੱਚ ਹਫੜਾ ਤਫੜੀ ਮਚ ਗਈ। ਹਮਲਾਵਰਾਂ ਨੇ ਹੋਟਲ ਦੀ ਭੰਨ ਤੋੜ ਕੀਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਇੱਕ ਨੌਜਵਾਨ ਦੇ ਗੰਭੀਰ ਸੱਟਾਂ ਵੱਜੀਆਂ, ਜਿਸ ਤੋਂ ਬਾਅਦ ਤੁਰੰਤ ਹੀ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉੱਥੇ ਜਦੋਂ police ਨੂੰ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ ਤਾਂ police ਸਾਰੀ ਜਾਣਕਾਰੀ ਮਿਲਦਿਆਂ ਹੀ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਹੋਟਲ ਦੇ CCTV footage ਆਪਣੇ ਕਬਜ਼ੇ 'ਚ ਲੈ ਕੇ ਫੋਰੈਂਸਿਕ ਜਾਂਚ ਦੇ ਲਈ ਭੇਜ ਦਿੱਤੇ ਗਏ ਨੇ। ਉੱਥੇ police ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪੀੜਿਤ ਦਾ ਇਲਾਜ ਜਾਰੀ ਹੈ ਤੇ ਉਸ ਦੀ ਹਾਲਤ ਦੇ ਉੱਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਮੇਰਾ ਨਾਮ ਖੁਸ਼ੀ ਸ਼ਰਮਾ।
ਕੀ ਗੱਲਬਾਤ ਕੀ ਹੋਈ ਸੀ ਉਸ ਸਮੇਂ ਤੁਸੀਂ ਮੌਕੇ ਤੇ ਸੀ?
ਸਰ ਕੁਝ ਨਹੀਂ, ਅਸੀਂ ਆਪਾਂ ਰੋਟੀ ਲੈ ਕੇ ਉੱਪਰ ਹੀ ਚੜੇ ਆ ਤੇ ਨਾਲ ਦੀ ਨਾਲ ਜਿਹੜਾ ਰਿਸੈਪਸ਼ਨ ਤੇ ਮੁੰਡਾ ਨਾ, ਉਹਦੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੰਨੇ ਮੁੰਡੇ ਹੈਗੇ ਸੀ ਜਿਹੜੇ ਆਏ?
7-8 ਜਣੇ ਸੀਗੇ।
ਤੇ ਹਮਲਾ ਕਰਨ ਦਾ ਕਾਰਨ ਕੀ ਯਕਦਮ ਆ ਕੇ?
ਸਰ ਪਹਿਲਾਂ ਆਏ ਆ, ਪਹਿਲਾਂ ਇਹ ਵੀ ਸਿਟੀ 'ਚ ਵੀ ਆਏ ਆ, ਆਂਦੇ ਰਾਤ ਨੂੰ ਹੀ ਆ, ਰਾਤ ਨੂੰ ਹੀ ਕਰਦੇ, ਦਿਨੇ ਦਿਨੇ ਕੋਈ ਨਹੀਂ ਹੁੰਦਾ, ਰਾਤ ਨੂੰ ਆ ਕੇ ਇੱਕਦਮ ਹਮਲਾ ਹੀ ਕਰਦੇ ਆ।
ਪਰ ਕੀ ਕੋਈ ਲੁੱਟ ਖੋਹ ਕਰਨ ਆਉਂਦੇ ਆ ਕਿ ਵੈਸੇ ਝਗੜਾ ਹੀ ਹੈ?
ਹਾਂਜੀ, ਲੁੱਟ ਖੋਹ ਹੀ ਕਰਨ ਆਉਂਦੇ।
ਤੇ ਹੁਣ ਕੁਝ ਲੈ ਕੇ ਗਏ ਆ ਕੋਈ ਕੈਸ਼ ਜਾਂ ਕੁਝ?
ਨਹੀਂ, ਲੈ ਕੇ ਕੁਛ ਨਹੀਂ, ਫੋਨ ਖੋਹ ਕੇ ਲੈ ਗਏ ਆ।
ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ?
ਫੋਨ ਖੋ ਕੇ ਲੈ ਗਏ।
ਰਾਤੀ 12 ਵਜੇ।
ਰਾਤ ਦਾ 12 ਵਜੇ ਦਾ ਹਮਲਾ ਹੋਇਆ ਤੇ ਮੌਕੇ ਤੇ ਫਿਰ ਪੁਲਿਸ ਪਹੁੰਚੀ ਸੀ?
ਹਾਂਜੀ। ਆਏ, ਪਹੁੰਚੇ ਸੀ।
ਮੌਕੇ ਤੇ ਹੋਟਲ 'ਤੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਸੀਗੇ, ਰੂਮ ਲੱਗੇ ਸੀ ਦੋ ਤਿੰਨ, ਦੋ ਤਿੰਨ ਰੂਮ ਲੱਗੇ ਸੀ ਤੇ ਦੋ ਤਿੰਨ ਅਸੀਂ ਜਾਣੇ ਸੀ, ਛੇ ਕੁ ਜਾਣੇ ਸੀ।
ਠੀਕ ਹੈ। ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਜਾਂ ਕੋਈ ਰੰਜਿਸ਼ ਜਾਂ ਕੋਈ ਹਮਲਾ ਕਰਨ ਵਾਲਾ?
ਹਾਂਜੀ, ਕਹਿੰਦੇ ਹੋਟਲ ਨਹੀਂ ਚਲਾਉਣ ਦੇਣਾ ਕਹਿੰਦੇ।
ਸਾਡੇ ਹੋਟਲ ਨੇ ਕਰਨਾ।
ਕਾਰਨ ਕੀ ਲੱਗਦਾ ਹੈ ਕਿ ਤੁਹਾਨੂੰ ਕੰਮ ਨਹੀਂ ਜਿਹੜਾ ਕਰਨ ਦਿੱਤਾ ਜਾ ਰਿਹਾ?
ਸਰ ਆਂਦੇ ਆ, ਫ੍ਰੀ ਰੂਮ ਮੰਗਦੇ ਆ, ਹੁਣ ਤੁਹਾਨੂੰ ਪਤਾ ਕੰਮ ਕਰ, ਫ੍ਰੀ ਰੂਮ ਕਿੱਥੋਂ ਦੇ ਦਈਏ?
ਪਰ ਹੋਟਲ ਹੋਰ ਵੀ ਹੈਗੇ, ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਆ?
ਧੱਕਾ ਕਰਦੇ
ਤੁਹਾਡੇ ਤੇ ਕਿਉਂ ਹਮਲਾ ਕੀਤਾ?
ਧੱਕਾ ਕਰਦੇ ਆ ਸਰ, ਧੱਕਾ ਕਰਦੇ ਆ। ਉਹਦਾ ਜਾਣਦੇ ਪਤਾ ਵੀ ਚੱਲ ਕੰਮ ਕਰੇਗਾ ਥੋੜੇ ਮੋਟੇ, ਚੱਲ ਲੱਗ ਹੈਗੀ ਆ।
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਸਰ, ਜਾਨ ਨੂੰ ਖਤਰਾ ਹੈ, ਕਹਿੰਦੇ ਹੋਟਲ ਨਹੀਂ ਚਲਾਉਣ ਦੇਣਾ। ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ?
ਤੇ ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ। ਉਹ ਕਹਿੰਦੇ ਕਰਾਂਗੇ, SHO ਸਾਹਿਬ ਗੱਲ ਪਹੁੰਚ ਗਈ ਆ, ਕਰਾਂਗੇ ਅਸੀਂ ਕਾਰਵਾਈ।
ਠੀਕ। ਕੀ ਨਾਮ ਤੁਹਾਡਾ?
ਸਾਡਾ ਨਾਮ ਲਵਪ੍ਰੀਤ ਹੈ ਭਾਜੀ।
ਤਾਂ ਕਿਹੜਾ ਏਰੀਆ ਹੈ?
ਇਹ ਢੋਲੀ ਮੁਹੱਲਾ ਕਈ ਵਾਲਾ ਬਾਜ਼ਾਰ।
ਤਾਂ ਕੀ ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਆਈ ਹੈ ਜੀ, ਹੋਟਲ 'ਚ ਆ ਕੇ ਐਂਟਰੀ ਕੀਤੀ ਆ, ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ, ਮੁੰਡੇ ਆਏ ਆ, ਉਹਨਾਂ ਤਾੜ ਤਾੜ ਕੇ ਪਹਿਲੇ ਗੋਲੀਆਂ ਚਲਾਈਆਂ, ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ, ਮੁੜ ਕੇ ਉਹ ਤੋੜ ਭੰਨ ਕੀਤੀ, ਇੱਟਾਂ ਰੋੜੇ ਮਾਰੇ। ਮੁੜ ਕੇ ਮੇਰਾ ਮੁੰਡਾ ਕਾਊਂਟਰ ਤੇ ਬੰਦਾ ਸੀ, ਉਹਦੇ ਦਾਤਰ ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਚੁੱਕ ਕੇ ਅਸੀਂ ਸਿਵਲ ਹਸਪਤਾਲ, ਉਹਦੇ ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਏ ਆ, ਬਹੁਤ ਐਮਰਜੈਂਸੀ ਜਗ੍ਹਾ ਭਾਜੀ।
ਤੁਹਾਡਾ ਨਾਮ ਕੀ ਹੈ?
ਸਾਡਾ ਨਾਮ ਲਵਪ੍ਰੀਤ ਹੈ।
ਕਿਹੜਾ ਹੋਟਲ ਹੈ?
ਇਹ ਰੋਇਲ ਸਟਾਰ ਹੋਟਲ ਹੈ ਭਾਜੀ।
ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ?
ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ।
ਤੇ ਕੋਈ ਪੁਰਾਣੀ ਰੰਜਿਸ਼ ਹੈ? ਕੌਣ ਸੀ ਉਹ ਲੜਕਾ?
ਭਾਜੀ ਪਤਾ ਨਹੀਂ ਕੌਣ, ਏਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ, ਪਿਸਟਲ ਲੈ ਕੇ ਆਉਂਦੇ, ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ।
ਤੁਹਾਨੂੰ ਕੀ ਪਤਾ ਲੱਗਾ ਉਹਨਾਂ ਕੋਲ ਪਿਸਟਲ? ਗੋਲੀ ਚਲਾਈ ਉਹਨਾਂ ਨੇ?
ਭਾਜੀ ਹਾਂਜੀ ਭਾਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਭਾਜੀ ਇੱਕ ਗੋਲੀ ਚੱਲੀ, ਸ਼ੀਸ਼ਾ ਕੱਚ ਟੁੱਟ ਗਿਆ।
ਵੱਜੀ ਕਿਸੇ ਦੇ?
ਹਾਂਜੀ, ਸ਼ੀਸ਼ੇ ਤੇ ਵੱਜੀ।
ਕਾਰਨ ਕੀ ਸੀ ਝਗੜੇ ਦਾ?
ਕਾਰਨ ਭਾਜੀ ਪਤਾ ਨਹੀਂ ਭਾਜੀ, ਐਵੇਂ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ।
ਮੌਕੇ ਤੇ ਕੌਣ ਕੌਣ ਸੀ ਇੱਥੇ?
ਮੌਕੇ ਨੂੰ ਮੁੰਡਾ ਕਾਊਂਟਰ ਤੇ ਬੈਠਾ ਸੀ, ਅਸੀਂ ਉੱਪਰ ਰੂਮ 'ਚ ਗਏ ਹਾਂ।
ਭਾਈ, ਜਿਹੜੇ ਮੁੰਡੇ ਆਏ ਸੀ ਕੌਣ ਹੈਗੇ ਸੀ, ਕੁਝ ਪਤਾ ਉਹਨਾਂ ਦਾ?
ਭਾਜੀ ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ, ਵਿਹਲੇ ਤੁਰੇ ਫਿਰਦੇ ਆ।
ਜਾਣਦੇ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਜਾਣਦੇ, ਇੱਥੇ ਵਿਹਲੇ ਤੁਰੇ ਫਿਰਦੇ ਭਾਜੀ। ਅੱਗੇ ਸਾਨੂੰ ਡਰ ਹੈਗਾ, ਘਰ ਦੇ, ਮੇਰੀ ਮਾਂ ਇਕੱਲੀ ਇਕੱਲੀ, ਮੈਨੂੰ ਡਰ ਲੱਗਦਾ ਕਿ ਮੈਨੂੰ ਨਾ ਮਾਰ ਦੇਣ ਭਾਜੀ।
ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਸੀ?
ਪੁਲਿਸ ਨੂੰ ਚੋਰੀ ਕੀਤਾ, ਪੁਲਿਸ ਕਾਰਨਾਮਾ ਦੇਖ ਕੇ ਚਲ ਗਈ ਹੋਈ ਆ।
ਤੇ ਜਿਹੜੇ ਮੁੰਡਾ ਜ਼ਖਮੀ ਹੋਇਆ ਕੋਈ?
ਜ਼ਖਮੀ ਹੋਇਆ ਭਾਜੀ, ਹਸਪੀਟਲ ਵਿੱਚ ਦਾਖਲ ਹੈਗਾ ਆ।
ਪਹਿਲਾਂ ਵੀ ਉਹ ਆਏ? ਪਹਿਲਾਂ ਵੀ ਕੋਈ ਝਗੜਾ ਹੋਇਆ?
ਪਹਿਲਾਂ ਦੂਸਰੇ ਹੋਟਲ ਹੋਇਆ ਸੀ।
ਕਿਹੜਾ ਹੋਟਲ ਉਹ?
ਕਿਹੜਾ ਹੋਟਲ ਸੀ ਉਹ?
ਉਹ AB Sethi hotel ਸੀ।
ਉੱਥੇ ਵੀ ਇਹੋ ਮੁੰਡੇ ਸੀ?
ਹਾਂਜੀ, ਇਹੋ ਮੁੰਡੇ ਆ।
ਕਿੰਨਾ ਚਿਰ ਪਹਿਲਾਂ ਹੋਇਆ?
ਹੋ ਗਿਆ 15-20 ਦਿਨ ਹੋ ਗਏ ਆ। ਮੇਰੇ 15 ਟਾਂਕੇ ਲੱਗੇ ਹੋਏ ਭਾਜੀ, ਅੱਗੇ ਸੱਟਾਂ ਮਾਰ ਕੇ ਗਏ, ਕੋਈ ਕਾਰਵਾਈ ਨਹੀਂ ਬਣੀ ਇਹਨਾਂ ਤੇ।
ਮੌਕੇ ਤੇ ਇੱਥੇ ਕੌਣ ਕੌਣ ਸੀ ਜਦੋਂ ਹਮਲਾ ਹੋਇਆ?
ਮੌਕੇ ਤੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ।
ਅੱਛਾ ਜੀ। ਕੀ ਨਾਮ ਉਹਦਾ?
ਅਮਰਤ।
ਉਹਦੇ ਕਿੰਨੇ ਕੁ ਸੱਟਾਂ ਲੱਗੀਆਂ?
ਪੂਰੇ 36 ਟਾਂਕੇ ਲੱਗੇ ਜੋ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪਹਿਲੇ ਵੀ ਨਹੀਂ ਕਾਰਵਾਈ ਹੋਈ, ਇਸ ਟਾਈਮ ਵਾਲੇ ਕੋਈ ਕਾਰਵਾਈ ਨਹੀਂ ਹੋਈ ਭਾਜੀ।
ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ, ਅੱਜ ਫੇਰ ਹਮਲਾ ਹੋਇਆ। ਪਹਿਲਾਂ ਵੀ ਤੁਸੀਂ ਪੁਲਿਸ ਨੂੰ ਕਾਰਵਾਈ ਕਰਵਾਈ ਹੋਣੀ ਹੈ। ਹੁਣ ਤੱਕ ਕੋਈ ਕੀ ਲੱਗਦਾ ਕਿ ਵਾਰ-ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ?
ਪਤਾ ਨਹੀਂ ਭਾਜੀ ਕਿਉਂ ਹੋ ਰਿਹਾ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ, ਵੈਸੇ ਗੁੰਡਾਗਰਦੀ ਕਰਦੇ ਆ, ਡਰਾਉਣਾ ਚਾਹੁੰਦੇ, ਮਾਰਨਾ ਚਾਹੁੰਦੇ ਆ।
ਹੁਣ ਤੁਹਾਡੀ ਕੀ ਮੰਗ ਕੀ ਹੈ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਮੇਰਾ ਹੈਲਪ ਕੀਤੀ ਜਾਵੇ ਭਾਜੀ, ਖਤਰਾ ਹੈਗਾ ਭਾਜੀ ਮੇਰੇ।
ਠੀਕ ਹੈ।